ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ। ਜਿਹੜੀਆਂ ਵੀ ਸੰਗਤਾਂ ਸ਼ਰਧਾ ਭਾਵਨਾ ਰੱਖ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਹੀ ਸੰਗਤਾਂ ਦੀ ਅਰਦਾਸ ਬੇਨਤੀ ਆਪਣੇ ਬੱਚੇ ਬੱਚੀਆਂ ਨੂੰ ਬਹੁਤ ਜਲਦੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਕਿਉਂਕਿ ਖਾਲਸਾ ਜੀ, ਕਈ ਵਾਰ ਕੀ ਕਰਦੇ ਆ, ਆਪਾਂ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਆ, ਆਪਾਂ ਮਨ ਦੇ ਵਿੱਚ ਬਹੁਤ ਹਉਮੈ ਰੱਖਦੇ ਆ ਕਿ ਹਾਂ, ਮੈਂ ਬਹੁਤ ਵੱਡਾ ਆ, ਬਹੁਤ ਅਮੀਰ ਆ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਬਿਲਕੁਲ ਵੀ ਗੁਰਦੁਆਰਾ ਸਾਹਿਬ ਜਾਣ ਦੇ ਸਮੇਂ ਇਹਨਾਂ ਚੀਜ਼ਾਂ 'ਚ ਧਿਆਨ ਨਾ ਦਿਆ ਕਰੋ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਕੋਈ ਵੱਡਾ ਛੋਟਾ ਨਹੀਂ ਗਿਣਿਆ ਜਾਂਦਾ। ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਅਮੀਰ ਗਰੀਬ ਸਭ ਦੀ ਫਿਕਰ ਹੁੰਦੀ ਏ, ਕਿਉਂਕਿ ਜੇ ਆਪਣਾ ਮਨ ਸੱਚਾ ਸੁੱਚਾ ਏ ਤਾਂ ਆਪਣੀ ਅਰਦਾਸ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਸੁਣਨਗੇ। ਕਈ ਵਾਰ ਕੀ ਹੁੰਦਾ ਏ ਕਿ ਆਪਾਂ ਦੇਖਣ ਦੇ ਵਿੱਚ ਬਹੁਤ ਚੰਗੇ ਲੱਗਦੇ ਆ, ਆਪਾਂ ਕਿਸੇ ਪਰਸਨ ਨੂੰ, ਕਿਸੇ ਆਦਮੀ ਨੂੰ ਦੇਖਦੇ ਆ, ਦੇਖਣ ਤੋਂ ਬਹੁਤ ਚੰਗਾ ਲੱਗਦਾ, ਪਰ ਉਹਦੇ ਮਨ ਦੇ ਵਿੱਚ ਕੀ ਉਹ ਆਪਾਂ ਨਹੀਂ ਜਾਣ ਸਕਦੇ। ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਜਾਣੀ ਜਾਣੇ, ਉਹ ਆਪਣੇ ਦਿਲਾਂ ਦੀਆਂ ਵੀ ਜਾਣਦੇ ਨੇ। ਜੋ ਚੀਜ਼ ਆਪਾਂ ਸੋਚੀ ਨਹੀਂ ਹੁੰਦੀ ਕਿ ਆਪਾਂ ਆਹ ਚੀਜ਼ ਕਰਨੀ ਹੈ ਜਾਂ ਲੈਣੀ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਜਾਣੀ ਜਾਣ ਹੁੰਦੇ ਨੇ, ਆਪਣੇ ਮਨਾਂ ਦੀਆਂ ਜਾਣਦੇ ਨੇ। ਇਸ ਕਰਕੇ ਤੁਸੀਂ ਆਪਣੇ ਮਨ ਨੂੰ ਬਿਲਕੁਲ ਸਾਫ਼ ਸੁਥਰਾ ਰੱਖਿਆ ਕਰੋ, ਕਿਸੇ ਦਾ ਮਾੜਾ ਚੰਗਾ ਨਾ ਕਰਿਆ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਵੀ ਕਿਰਪਾ ਜ਼ਰੂਰ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਜੋ ਵੀਡੀਓ ਤੁਹਾਡੇ ਨਾਲ ਹੱਡ ਬੀਤੀ ਸਾਂਝੀ ਕਰਨ ਲੱਗੇ ਆ, ਇਹ ਇੱਕ ਅੰਕਲ ਦੀ ਹੱਡ ਬੀਤੀ ਏ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਅੰਕਲ ਜੀ ਨੇ ਦੱਸਿਆ, ਕਹਿੰਦੇ ਕਿ ਮੇਰੇ ਕੋਲ ਇੱਕ ਬੇਟਾ ਸੀ, ਇੱਕ ਬੇਟੀ ਸੀ, ਇੱਕ ਉਹਨਾਂ ਦੀ ਵਾਈਫ ਸੀ। ਜੋ ਵਾਈਫ ਸੀ ਤੇ ਜੋ ਅੰਕਲ ਜੀ ਸਨ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਕਿ ਮੈਂ ਪਿੰਡ ਦਾ, ਜਿਵੇਂ ਕਿ ਆਪਣੇ ਪਿੰਡ ਦੇ ਗ੍ਰੰਥੀ ਸਾਹਿਬਾਨ ਹੁੰਦੇ ਨੇ, ਅੰਕਲ ਜੀ ਕੇ ਦੱਸਦੇ ਆ ਕਿ ਮੈਂ ਆਪਣੇ ਪਿੰਡ ਦਾ ਗ੍ਰੰਥੀ ਸੀ ਤੇ ਹਰ ਰੋਜ਼ ਮੈਂ ਕਹਿੰਦੇ ਰੋਲ ਵੀ ਲਗਾਉਂਦਾ ਸੀ, ਪਾਠ ਵੀ ਕਰਦਾ ਸੀ ਤੇ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਦਾ ਪ੍ਰਕਾਸ਼ ਵੀ ਮੈਂ ਹਰ ਰੋਜ਼ ਕਰਦਾ ਸੀ।
ਕਹਿੰਦੇ ਕਿ ਇਸ ਤਰ੍ਹਾਂ ਮੇਰਾ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਤੀ ਸਾਡੇ ਦੋਨਾਂ ਹੀ ਜੀਆਂ ਦਾ, ਹਸਬੈਂਡ ਵਾਈਫ ਦਾ ਬਹੁਤ ਪ੍ਰੇਮ ਸੀ। ਅਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਣਾ, ਘਰ ਦੇ ਵਿੱਚ ਵੀ ਅਸੀਂ ਪਾਠ ਕਰਨਾ, ਵੀ ਅਸੀਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ। ਕਹਿੰਦੇ ਅਸੀਂ ਘਰ ਦੇ ਪੱਖੋਂ ਵੀ ਥੋੜ੍ਹੇ ਸਾਡੇ ਹਾਲਾਤ ਠੀਕ ਠਾਕ ਸੀ, ਕਹਿੰਦੇ ਅਸੀਂ ਪਰ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ। ਜਿੰਨਾ ਕੁ ਅੰਕਲ ਜੀ ਦੱਸਦੇ ਕਿ ਸਾਡੇ ਕੋਲ ਹੈਸੀਅਤ ਸੀ, ਸਾਡਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਮੈਂ ਆਪਣੇ ਬੇਟੇ ਤੇ ਬੇਟੀ ਨੂੰ ਕਹਿੰਦੇ ਬਹੁਤ ਵਧੀਆ ਪੜ੍ਹਾਇਆ ਲਿਖਾਇਆ, ਪੜ੍ਹਾ ਲਿਖਾ ਕੇ ਕਹਿੰਦੇ ਉਹਨਾਂ ਦੇ ਸਾਰੇ ਹੀ ਸੁਪਨੇ ਪੂਰੇ ਕੀਤੇ। ਬੇਟੀ ਦਾ ਕਹਿੰਦੇ ਬਾਹਰ ਜਾਣ ਦਾ ਸੁਪਨਾ ਸੀ। ਇਸੇ ਤਰ੍ਹਾਂ ਖਾਲਸਾ ਜੀ ਅੰਕਲ ਜੀ ਦੱਸਦੇ ਆ ਕਿ ਕਹਿੰਦੇ ਮੈਂ ਆਪਣੀ ਕਮਾਈ ਨੂੰ ਥੋੜ੍ਹੀ ਥੋੜ੍ਹੀ ਕਰਕੇ ਜੋੜ ਕੇ ਜੋ ਥੋੜ੍ਹੀ ਬਹੁਤ ਜ਼ਮੀਨ ਸੀ ਨਾਲ ਉਹਨੂੰ ਵੇਚ ਕੇ ਜੋ ਬੇਟੀ ਸੀ ਉਹਨੂੰ ਬਾਹਰ ਭੇਜਿਆ। ਪਰ ਕਹਿੰਦੇ ਕਿ ਉਸਨੇ ਮੈਨੂੰ, ਮੇਰੀ ਬੇਟੀ ਨੇ ਕਿਹਾ ਕਿ ਮੈਂ ਬਾਹਰ ਜਾਣਾ, ਤੇ ਕਹਿੰਦੇ ਉਸਦਾ ਬਾਹਰ ਜਾਣ ਦਾ ਸੁਪਨਾ ਪੂਰਾ ਕੀਤਾ। ਕਹਿੰਦੇ ਪਰ ਬੇਟੀ ਬਾਹਰ ਜਾ ਕੇ ਗਲਤ ਹੋ ਗਈ, ਗਲਤ ਰਸਤੇ ਤੇ ਪੈ ਗਈ। ਤੇ ਜੋ ਬੇਟਾ ਸੀ ਉਸ ਨੂੰ ਕਹਿੰਦੇ ਕਿ ਉੱਥੇ ਇੱਥੇ ਸਾਡੇ ਕੋਲ ਹੀ ਕਹਿੰਦੇ ਰਹਿੰਦਾ ਸੀ। ਕਹਿੰਦੇ ਕਹਿੰਦੇ ਉਸਨੇ ਜੋ ਵੀ ਚੀਜ਼ ਮੰਗਣੀ, ਜੋ ਸਾਡੇ ਤੋਂ ਉਹ ਚਾਹੁੰਦਾ ਸੀ, ਉਹ ਹਰ ਇੱਕ ਚੀਜ਼ ਉਸ ਨੂੰ ਲੈ ਕੇ ਦੇਣੀ। ਜਿਵੇਂ ਕਿ ਕਹਿੰਦੇ ਬੇਟੀ ਜਦੋਂ ਬਾਹਰ ਚਲੀ ਗਈ ਕੈਨੇਡਾ, ਕਹਿੰਦੇ ਉੱਥੇ ਜਾ ਕੇ ਉਹਨੇ ਜੋ ਵੀ ਚੀਜ਼ ਸਾਡੇ ਤੋਂ ਪੈਸੇ ਗਹਿਣੇ ਫੀਸ ਲਈ, ਅਸੀਂ ਪੈਸੇ ਵੀ ਉਸ ਟਾਈਮ ਹੀ ਦੇ ਦੇਣੇ। ਪਰ ਫਿਰ ਵੀ ਕਹਿੰਦੇ ਕਿ ਸਾਡੀ ਬੇਟੀ ਬਿਲਕੁਲ ਵੀ ਉੱਥੇ ਸਹੀ ਨਹੀਂ ਸੀ, ਜਿਸ ਚੀਜ਼ ਦੀ ਵਜ੍ਹਾ ਦੇ ਕਰਕੇ ਕਹਿੰਦੇ ਅਸੀਂ ਬਹੁਤ ਟੈਨਸ਼ਨ ਦੇ ਵਿੱਚ ਰਹਿੰਦੇ ਹੁੰਦੇ ਸੀ। ਇਸੇ ਤਰ੍ਹਾਂ ਖਾਲਸਾ ਜੀ, ਪਰ ਉਹ ਅੰਕਲ ਜੀ ਦੱਸਦੇ ਆ ਕਿ ਕਹਿੰਦੇ ਅਸੀਂ ਕਦੇ ਵੀ ਹਿੰਮਤ ਨਹੀਂ ਸੀ ਹਾਰੀ। ਕਹਿੰਦੇ ਜਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਸੀ, ਪਾਠ ਵੀ ਕਰਦੇ ਸੀ, ਸੇਵਾ ਵੀ ਕਰਦੇ ਸੀਗੇ। ਕਹਿੰਦੇ ਸਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਵੀ ਸਾਡੇ ਬੇਟੀ ਬੇਟੀ ਨੇ ਸਾਨੂੰ ਪ੍ਰੋਬਲਮ ਦਿੱਤੀਆਂ, ਬਹੁਤ ਪ੍ਰੋਬਲਮ ਕਹਿੰਦੇ ਅਸੀਂ ਫੇਸ ਵੀ ਕੀਤੀਆਂ, ਪਰ ਕਹਿੰਦੇ ਫਿਰ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦਾ ਫਿਰ ਵੀ ਕਹਿੰਦੇ ਅਸੀਂ ਦਰ ਨਹੀਂ ਛੱਡਿਆ। ਜਦੋਂ ਬੇਟਾ ਇੱਥੇ ਸੀ, ਕਹਿੰਦੇ ਬੇਟੀ ਨੂੰ ਫੋਨ ਕਰਨਾ, ਬਾਹਰ ਕੈਨੇਡਾ ਗਈ ਸੀ, ਉਹਨੇ ਫੋਨ ਤੱਕ ਵੀ ਕਹਿੰਦੇ ਸਾਡਾ ਨਾ ਚੱਕਣਾ। ਪਰ ਜੋ ਬੇਟਾ ਸੀ, ਕਹਿੰਦੇ ਬੇਟਾ ਸਾਨੂੰ ਸੀ ਵੀ ਸਾਡੇ ਕੋਲ ਇਹ ਵਧੀਆ ਵੀ ਚੱਲ ਅਸੀਂ ਹੁਣ ਇਸ ਦੇ ਲਈ ਕਰਨਾ ਜੋ ਵੀ ਕਰਨਾ। ਕਹਿੰਦੇ ਉਸਨੇ ਜੋ ਵੀ ਚੀਜ਼ ਮੰਗਣੀ ਅਸੀਂ ਉਸ ਨੂੰ ਲੈ ਕੇ ਦੇਣੀ। ਪਰ ਕਹਿੰਦੇ ਸਾਨੂੰ ਪਤਾ ਨਾ ਲੱਗਾ ਕਿ ਕਦੋਂ ਸਾਡਾ ਬੇਟਾ ਹੈ ਜਿਹੜਾ ਉਹ ਗਲਤ ਹੁੰਦਾ ਜਾਂਦਾ ਹੈ, ਗਲਤ ਸੰਗਤ 'ਚ ਪੈ ਜਾਂਦਾ ਹੈ, ਨਸ਼ੇ ਕਰਦਾ ਹੈ, ਬਹੁਤ ਸ਼ਰਾਬ ਪੀਂਦਾ ਹੈ। ਕਹਿੰਦੇ ਵੀ ਸਾਨੂੰ ਉਹ ਅੰਕਲ ਜੀ ਦੱਸਦੇ ਆ ਵੀ ਸਾਨੂੰ ਬਿਲਕੁਲ ਕਹਿੰਦੇ ਪਤਾ ਨਹੀਂ ਲੱਗਦਾ ਵੀ ਸਾਡੇ ਨਾਲ ਕੀ ਹੋਈ ਜਾਂਦਾ, ਵੀ ਕੀ ਨਹੀਂ ਹੋ ਰਿਹਾ। ਕਈ ਵਾਰ ਖਾਲਸਾ ਜੀ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਪ੍ਰੋਬਲਮ ਤੇ ਪ੍ਰੋਬਲਮ ਆਉਂਦੀ ਹੈ, ਦੁੱਖ ਤੇ ਦੁੱਖ ਆਉਂਦੇ ਨੇ, ਤੇ ਆਪਣਾ ਮਨ ਕੀ ਸੋਚਦਾ ਹੈ ਕਿ ਮੈਂ ਕਦੋਂ ਦਾ ਪਾਠ ਵੀ ਕਰਦਾ ਸੀ, ਸੇਵਾ ਵੀ ਕਰਦਾ ਸੀ, ਮੈਂ ਗੁਰਦੁਆਰਾ ਸਾਹਿਬ ਵੀ ਜਾਂਦਾ ਸੀ, ਪਰ ਫਿਰ ਵੀ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਆਉਂਦੇ ਪਏ ਨੇ, ਸੁੱਖਾਂ ਦੀ ਬਜਾਏ ਮੈਨੂੰ ਦੁੱਖ ਹੀ ਘੇਰੀ ਜਾਂਦੇ ਨੇ। ਫਿਰ ਆਪਾਂ ਇਸ ਗੱਲ ਨੂੰ ਤੋਂ ਡਰ ਕੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਇੰਨੇ ਟੁੱਟ ਜਾਂਦੇ ਹਾਂ ਕਿ ਆਪਾਂ ਗੁਰਦੁਆਰਾ ਸਾਹਿਬ ਵੀ ਜਾਣਾ ਛੱਡ ਜਾਂਦੇ ਹਾਂ, ਪਾਠ ਕਰਨਾ ਵੀ ਛੱਡ ਜਾਂਦੇ ਹਾਂ, ਸੇਵਾ ਸਿਮਰਨ ਕਰਨਾ ਵੀ। ਪਰ ਉਹ ਅੰਕਲ ਜੀ ਦੱਸਦੇ, ਕਹਿੰਦੇ ਕਿ ਮੈਂ ਕਦੇ ਵੀ ਗੁਰਦੁਆਰਾ ਸਾਹਿਬ ਜਾਣਾ ਨਹੀਂ ਸੀ ਛੱਡਿਆ। ਕਹਿੰਦੇ ਕਿ ਜਿਸ ਤਰ੍ਹਾਂ ਮੈਂ ਸਵੇਰੇ ਮਹਾਰਾਜ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦਾ ਸੀ, ਪਿੰਡ ਦਾ ਗ੍ਰੰਥੀ ਹੋਣ ਦੇ ਨਾਤੇ, ਕਹਿੰਦੇ ਉਸੇ ਤਰ੍ਹਾਂ ਮੈਂ ਆਪਣੀ ਡਿਊਟੀ ਨਿਭਾਈ, ਘਰ ਦੇ ਵਿੱਚ ਵੀ ਕਹਿੰਦੇ ਮੈਂ ਪਾਠ ਕਰਦੀ ਰਹਿਣਾ। ਕਹਿੰਦੇ ਪਰ ਜਿਸ ਪਿੰਡ ਦੇ ਵਿੱਚ ਮੈਂ ਰਹਿੰਦਾ ਸੀ, ਅੰਕਲ ਜੀ ਦੱਸਦੇ, ਕਹਿੰਦੇ ਕਿ ਉਸ ਪਿੰਡ ਦੇ ਵਿੱਚ ਕਹਿੰਦੇ ਨਿਹੰਗ ਸਿੰਘ ਛੇ ਛੇ ਮਹੀਨਿਆਂ ਦੇ ਬਾਅਦ ਕਹਿੰਦੇ ਆਉਂਦੇ ਹੁੰਦੇ ਸੀਗੇ, ਬੁੱਢਾ ਦਲ ਦੇ ਨਿਹੰਗ ਸਿੰਘ। ਕਹਿੰਦੇ ਕਿ ਉਹ ਜਦੋਂ ਆਏ ਸਨ, ਕਹਿੰਦੇ ਮੇਰਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕਹਿੰਦੇ ਬਹੁਤ ਮੇਰਾ ਆਦਰ ਮਾਣ ਸਤਿਕਾਰ ਕਰਦੇ ਹੁੰਦੇ ਸੀਗੇ। ਕਿਉਂਕਿ ਖਾਲਸਾ ਜੀ ਅੰਕਲ ਜੀ ਦੱਸਦੇ ਆ ਵੀ ਮੈਂ ਬਹੁਤ ਜ਼ਿਆਦਾ ਵੀ ਮਤਲਬ ਸੀ ਜਿਸ ਤਰ੍ਹਾਂ ਕਿ ਮੈਂ ਕਿਸੇ ਦਾ ਇੱਕ ਵੀ ਰੁਪਈਆ ਕਦੇ ਨਹੀਂ ਸੀ ਰੱਖਿਆ ਤੇ ਨਾ ਹੀ ਮੈਂ ਇੱਕ ਵੀ ਰੁਪਈਆ ਕਦੇ ਵੀ ਫਾਲਤੂ ਕਿਸੇ ਤੋਂ ਲਿਆ ਸੀਗਾ। ਕਹਿੰਦੇ ਕਿ ਜੋ ਬਣਦਾ ਸੀ ਮੇਰਾ ਆਪਣਾ ਡਿਊਟੀ ਦਾ ਉਹੀ ਮੈਂ ਲੈਂਦਾ ਹੁੰਦਾ ਸੀ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਅੰਕਲ ਜੀ ਦੱਸਦੇ ਆ, ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਤੇ ਕਹਿੰਦੇ ਪਹਿਲਾਂ ਨਾਲੋਂ ਮੇਰੀ ਸਿਹਤ ਤੇ ਜਿਹੜੀ ਉਹ ਵੀ ਡਾਊਨ ਹੋ ਗਈ, ਕਿਉਂਕਿ ਇੱਕ ਧੀ ਭੇਜੀ ਬਾਹਰ, ਉਹਨੇ ਵੀ ਉੱਥੇ ਜਾ ਕੇ ਗਲਤ ਹੋ ਗਈ, ਗਲਤ ਰਸਤੇ ਤੇ ਪੈ ਗਈ, ਨਸ਼ਾ ਵਗੈਰਾ ਕਰਨ ਲੱਗ ਗਈ ਤੇ ਮਾਂ ਪਿਓ ਨੂੰ ਫੋਨ ਕਰਨਾ ਵੀ ਉਹਨੇ ਛੱਡ ਦਿੱਤਾ ਸੀ। ਜੋ ਬੇਟਾ ਸੀ ਉਹ ਵੀ ਗਲਤ ਰਸਤੇ ਤੇ ਪੈ ਗਿਆ, ਨਸ਼ੇ ਕਰਨ ਲੱਗ ਗਿਆ ਤੇ ਹੋਰ ਵੀ ਜਿਵੇਂ ਰੋਜ਼ ਸ਼ਰਾਬ ਪੀਣੀ, ਕਿਤੇ ਗਲਤ ਬੰਦਿਆਂ ਦੇ ਨਾਲ ਜਾਣਾ, ਗਲਤ ਰਸਤੇ ਤੇ ਪੈ ਗਿਆ, ਜਿਹਦੇ ਕਰਕੇ ਕਦੇ-ਕਦੇ ਉਸਨੇ ਆਪਣੇ ਮਾਂ-ਬਾਪ ਨੂੰ ਪੈਸੇ ਨਾ ਦੇਣ ਤੇ ਕੁੱਟਮਾਰ ਵੀ ਕਰਨੀ। ਤੇ ਕਹਿੰਦੇ ਜਿਸ ਵਜ੍ਹਾ ਦੇ ਕਰਕੇ ਖਾਲਸਾ ਜੀ ਉਹ ਅੰਕਲ ਦੱਸਦੇ ਆ, ਜਦੋਂ ਨਿਹੰਗ ਸਿੰਘ ਆਉਂਦੇ ਨੇ, ਕਹਿੰਦੇ ਵੀ ਉਹ ਮੈਨੂੰ ਪੁੱਛਦੇ ਨੇ ਕਿ ਪਹਿਲਾਂ ਨਾਲੋਂ ਸਿਹਤ ਵੀ ਡਾਊਨ ਆ, ਵੀ ਕਿਵੇਂ ਵੀ ਤੁਸੀਂ ਠੀਕ ਨਹੀਂ ਰਹਿੰਦੇ। ਕਹਿੰਦੇ ਉਹ ਬਹੁਤ ਮੇਰਾ ਉੱਥੇ ਸਾਰੇ ਗੁਰਦੁਆਰਾ ਸਾਹਿਬ ਵਿੱਚ ਬਹੁਤ ਕਰਦੇ ਹੁੰਦੇ ਸੀ। ਕਹਿੰਦੇ ਕਿ ਮੈਂ ਦੱਸਿਆ ਕਿ ਇਸ ਤਰ੍ਹਾਂ ਜਿਹੜਾ ਮੇਰਾ ਬੇਟਾ ਏ ਵੀ ਉਹ ਵੀ ਇਸ ਤਰ੍ਹਾਂ ਨਸ਼ਿਆਂ ਤੇ ਗਿਆ, ਅੱਡੇ ਰਾਹ ਤੇ ਚੱਲਿਆ, ਉਹ ਵੀ ਗਲਤ ਰਸਤੇ ਤੁਰ ਪਿਆ ਤੇ ਮੈਂ ਆਪਣੀ ਬੇਟੀ ਬਾਹਰ ਭੇਜੀ ਸੀ ਵੀ ਉਹ ਵੀ ਗਲਤ ਰਸਤੇ ਤੇ ਹੋ ਗਈ, ਵੀ ਜਿਸ ਕਰਕੇ ਵੀ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਹੈ। ਇਸ ਟੈਨਸ਼ਨ ਦੀ ਵਜ੍ਹਾ ਦੇ ਕਰਕੇ ਮੇਰੀ ਸਿਹਤ ਏ ਜਿਹੜੀ ਉਹ ਦਿਨੋਂ ਦਿਨ ਡਾਊਨ ਹੁੰਦੀ ਜਾਂਦੀ ਹੈ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਜਿਹੜੇ ਨਿਹੰਗ ਸਿੰਘ ਸਨ, ਉਹਨਾਂ ਨੇ ਉਹ ਅੰਕਲ ਜੀ ਨੂੰ ਦੱਸਿਆ ਕਿ ਤੁਸੀਂ ਘਰ ਦੇ ਵਿੱਚ ਤੁਸੀਂ ਬਿਲਕੁਲ ਵੀ ਫਿਕਰ ਨਹੀਂ ਕਰਨੀ, ਤੁਸੀਂ ਇੰਨਾ ਪਾਠ ਕਰਦੇ ਹੋ, ਬਾਣੀ ਦਾ ਸਿਮਰਨ ਕਰਦੇ ਹੋ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਬੱਚਿਆਂ ਤੇ ਮਿਹਰ ਕਰਨਗੇ, ਪਰ ਤੁਸੀਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਇਆ ਕਰੋ। ਕਿਉਂਕਿ ਖਾਲਸਾ ਜੀ ਉਹ ਜੋ ਅੰਕਲ ਜੀ ਸੀ ਉਹ ਗ੍ਰੰਥੀ ਸਾਹਿਬਾਨ ਸਨ ਪਿੰਡ ਦੇ, ਉਹਨਾਂ ਨੂੰ ਸਾਰੀ ਸਿੱਖ ਇਤਿਹਾਸ ਬਾਰੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਤਾਂ ਪਤਾ ਸੀ, ਜਿਵੇਂ ਕਿ ਘਰ ਦੇ ਵਿੱਚ ਜੋਤ ਜਗਾਉਣੀ ਸਭ ਉਸ ਬਾਰੇ ਪਤਾ ਸੀ। ਪਰ ਉਹ ਅੰਕਲ ਜੀ ਕਹਿੰਦੇ ਮੈਂ ਜਗਾਉਂਦਾ ਨਹੀਂ ਸੀ, ਮੈਨੂੰ ਸੀ ਕਿ ਮੇਰਾ ਬੇਟਾ ਸ਼ਰਾਬ ਪੀਂਦਾ ਘਰ ਦੇ ਵਿੱਚ ਇਸ ਰਸਤੇ ਤੇ ਚਲਾ ਗਿਆ ਵੀ ਕਿਤੇ ਉਹ ਇਸ ਚੀਜ਼ ਤੋਂ ਕੁਛ ਗਲਤ ਨਾ ਕਰ ਦੇਵੇ, ਕਿਤੇ ਜੋਤ ਨੂੰ ਗਲਤ ਹੱਥ ਨਾ ਲਾ ਲਵੇ, ਜਿਵੇਂ ਕਿ ਜੂਠੇ ਹੱਥ।
ਜਿਵੇਂ ਦਾਰੂ ਪੀਤੀ ਵਾਲੇ ਹੱਥ ਨਾ ਲਗਾ ਲਵੇ, ਜਿਸ ਵਜ੍ਹਾ ਕਰਕੇ ਉਹ ਅੰਕਲ ਜੀ ਦੱਸਦੇ ਆ ਕਿ ਮੈਂ ਜੋਤ ਨਹੀਂ ਜਗਾਈ ਸੀ। ਪਰ ਜਦੋਂ ਨਿਹੰਗ ਸਿੰਘ ਬਾਬਾ ਜੀ ਨੇ ਦੱਸਿਆ ਅੰਕਲ ਜੀ ਨੂੰ, ਤਾਂ ਅੰਕਲ ਜੀ ਕਹਿੰਦੇ ਕਿ ਮੈਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ। ਇਸੇ ਤਰ੍ਹਾਂ ਖਾਲਸਾ ਜੀ ਉਹ ਅੰਕਲ ਕਹਿੰਦੇ ਜਦੋਂ ਮੈਂ ਪਹਿਲੇ ਦਿਨ ਜੋਤ ਜਗਾਈ, ਮੇਰਾ ਬੇਟਾ ਘਰ ਨਹੀਂ ਹੈਗਾ ਸੀ। ਦੂਸਰੇ ਦਿਨ ਵੀ ਜਗਾਈ ਤਾਂ ਜਦੋਂ ਵੀ ਘਰ ਨਹੀਂ ਸੀ ਹੈਗਾ। ਕਹਿੰਦੇ ਜਦੋਂ ਮੈਂ ਤੀਸਰੇ ਦਿਨ ਜੋਤ ਜਗਾਈ, ਕਹਿੰਦੇ ਮੈਂ ਜੋਤ ਜਗਾ ਕੇ ਹਜੇ ਬਾਹਰ ਹੀ ਆਇਆ ਸੀ। ਕਹਿੰਦੇ ਜਦੋਂ ਮੈਂ ਬਾਹਰ ਆਇਆ ਉਦੋਂ ਮੈਨੂੰ ਅੱਗੋਂ ਮੇਰਾ ਬੇਟਾ ਆ ਮਿਲਿਆ। ਉਸਨੇ ਕਹਿੰਦੇ ਬਹੁਤ ਨਸ਼ਾ ਕੀਤਾ ਹੋਇਆ ਸੀ, ਡਰਿੰਕ ਕੀਤੀ ਹੋਈ ਸੀ। ਕਹਿੰਦੇ ਜਦੋਂ ਮੈਨੂੰ ਅੱਗੋਂ ਮਿਲਿਆ ਤਾਂ ਉਸ ਦੀ ਨਿਗਾਹ ਸਿੱਧਾ ਜਗਦੀ ਜੋਤ 'ਚ ਗਈ। ਕਹਿੰਦੇ ਉਸਨੇ ਜੋਤ ਚੱਕੀ ਗੁੱਸੇ ਵਿੱਚ ਆ ਕੇ ਤੇ ਜੋਤ ਨੂੰ ਨਾ ਸਾਈਡ ਤੇ ਸੁੱਟ ਦਿੱਤਾ, ਜਿਸ ਕਰਕੇ ਘਿਓ ਵੀ ਸਾਰਾ ਡੁੱਲ ਗਿਆ, ਜੋਤ ਵੀ ਬੁਝ ਗਈ। ਇਸ ਤਰ੍ਹਾਂ ਕਰਕੇ ਖਾਲਸਾ ਜੀ ਅੰਕਲ ਜੀ ਕਹਿੰਦੇ ਜਦੋਂ ਬੇਟੇ ਨੇ ਜੋਤ ਹੇਠਾਂ ਸੁੱਟ ਦਿੱਤੀ, ਘਿਓ ਵੀ ਡੁੱਲ ਜਾਂਦਾ, ਜੋਤ ਬੁਝ ਜਾਂਦੀ ਏ। ਕਹਿੰਦੇ ਕਿ ਮੈਨੂੰ ਬਹੁਤ ਟੈਨਸ਼ਨ ਹੁੰਦੀ ਹੈ। ਕਹਿੰਦੇ ਮੈਂ ਉਸਦੇ ਦੋ ਤਿੰਨ ਥੱਪੜ ਵੀ ਲਗਾਉਣਾ ਵੀ ਇਹ ਤੂੰ ਕੀ ਕੀਤਾ ਹੈ, ਵੀ ਪਹਿਲਾਂ ਹੀ ਅਸੀਂ ਤਾਂ ਬਹੁਤ ਦੁੱਖਾਂ ਦੇ ਮਾਰੇ ਹੋਏ ਆ, ਵੀ ਪਹਿਲਾਂ ਤੇਰੀ ਭੈਣ ਨੂੰ ਬਾਹਰ ਭੇਜਿਆ, ਉਹ ਵੀ ਗਲਤ ਰਸਤੇ ਤੇ ਹੋ ਗਈ, ਤੇ ਜਦ ਨੂੰ ਹੁਣ ਤੂੰ ਆ, ਤੁਸੀਂ ਵੀ ਇਸ ਤਰ੍ਹਾਂ ਮੇਰੇ ਨਾਲ ਕਰਦੇ ਹੋ। ਕਿ ਇਸ ਤਰ੍ਹਾਂ ਕਰਕੇ ਖਾਲਸਾ ਜੀ ਅੰਕਲ ਜੀ ਕਹਿੰਦੇ ਵੀ ਮੈਂ ਉਸ ਦਿਨ ਬਹੁਤ ਰੋਇਆ ਵੀ ਵੀ ਇਹਨੇ ਕਿੰਨੀ ਵੱਡੀ ਗਲਤੀ ਕੀਤੀ ਹੈ। ਕਹਿੰਦੇ ਕਿ ਉਸਨੇ ਜੋਤ ਹੇਠਾਂ ਸੁੱਟ ਕੇ ਇੰਨਾ ਅਨਾਪ ਸ਼ਨਾਪ ਬੋਲਿਆ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ, ਗੁਰੂ ਸਾਹਿਬਾਨਾਂ ਦੇ ਬਾਰੇ। ਇਸੇ ਤਰ੍ਹਾਂ ਖਾਲਸਾ ਜੀ ਅੰਕਲ ਜੀ ਦੱਸਦੇ ਆ ਵੀ ਬੇਟਾ ਜਦੋਂ ਇਸ ਤਰ੍ਹਾਂ ਬੋਲਦਾ, ਕਹਿੰਦੇ ਮੈਂ ਉਸ ਨੂੰ ਬਹੁਤ ਰੋਕਣਾ ਕਿ ਤੇਰੇ ਤੋਂ ਇਸ ਤਰ੍ਹਾਂ ਤੂੰ ਬਹੁਤ ਗਲਤ ਬੋਲ ਬੋਲਦਾ ਪਿਆ, ਕਿ ਤੇਰੇ ਨਾਲ ਇਸ ਤਰ੍ਹਾਂ ਅੱਗੇ ਜਾ ਕੇ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ। ਪਰ ਬੇਟੇ ਨੇ ਕਹਿੰਦੇ ਮੇਰੀ ਇੱਕ ਨਾ ਸੁਣੀ। ਉਸਨੇ ਕਿਹਾ ਕਿ ਮੇਰਾ ਕੋਈ ਵੀ ਕੁਛ ਨਹੀਂ ਵਿਗਾੜ ਸਕਦਾ ਗਾ, ਵੀ ਮੈਂ ਇੱਥੇ ਬੈਠਾ, ਲੈ ਮੈਂ ਬੈਠਾ ਤੁਹਾਡੇ ਸਾਹਮਣੇ, ਮੇਰਾ ਕੋਈ ਕੀ ਕਰ ਲਵੇਗਾ। ਕਹਿੰਦੇ ਇੰਨੀ ਗੱਲ ਕਰਕੇ ਖਾਲਸਾ ਜੀ ਉਹ ਅੰਕਲ ਦੱਸਦੇ ਆ ਕਿ ਰਾਤ ਹੋ ਜਾਂਦੀ ਹੈ, ਅਸੀਂ ਸੌਂ ਜਾਂਦੇ ਆ। ਕਹਿੰਦੇ ਪਰ ਮੈਨੂੰ ਬਿਲਕੁਲ ਵੀ ਟਿਕਾ ਨਹੀਂ ਆਉਂਦਾ। ਕਹਿੰਦੇ ਜਦੋਂ ਸੁਬਾਹ ਹੁੰਦੀ ਹੈ ਤੇ ਜਿਹੜਾ ਉਹਨਾਂ ਦਾ ਬੇਟਾ ਹੁੰਦਾ ਉਹ ਗੱਡੀ ਲੈ ਕੇ ਜਾਂਦਾ ਆ, ਮੁੰਡਿਆਂ ਦੇ ਨਾਲ ਚਲਾ ਜਾਂਦਾ ਖਾਣ ਪੀਣ। ਕਹਿੰਦੇ ਕਿ ਉਹ ਘਰ ਦੇ ਵਿੱਚੋਂ ਗੱਡੀ ਲੈ ਕੇ ਜਾਂਦਾ। ਗੱਡੀ ਦੇ ਵਿੱਚ ਜਿੰਨੇ ਵੀ ਉਹਦੇ ਫਰੈਂਡ ਹੁੰਦੇ ਨੇ, ਖਾਲਸਾ ਜੀ ਅੰਕਲ ਜੀ ਨੇ ਦੱਸਿਆ, ਕਹਿੰਦੇ ਕਿ ਉਹ ਸਾਰੇ ਨਸ਼ਾ ਖਾਣ ਪੀਣ ਵਾਲੇ ਹੁੰਦੇ ਨੇ। ਕਹਿੰਦੇ ਉਹਨਾਂ ਨੇ ਰਸਤੇ ਦੇ ਵਿੱਚੋਂ ਕਿਤੇ ਨਾ ਕਿਤੇ ਨਸ਼ਾ ਕੀਤਾ, ਜਿਸ ਵਜ੍ਹਾ ਦੇ ਕਰਕੇ ਉਹਨਾਂ ਨੂੰ ਪਤਾ ਨਾ ਲੱਗਾ, ਉਹਨਾਂ ਦਾ ਇੰਨਾ ਵੱਡਾ ਐਕਸੀਡੈਂਟ ਹੁੰਦਾ। ਕਹਿੰਦੇ ਗੱਡੀ ਦੇ ਕੁਛ ਵੀ ਪੱਲੇ ਨਹੀਂ ਰਹਿੰਦਾ ਤੇ ਜਿਹੜਾ ਉਹ ਬੇਟਾ ਹੁੰਦਾ ਹੈ ਉਹਦੀ ਲੱਤ ਟੁੱਟ ਜਾਂਦੀ ਹੈ। ਕਹਿੰਦੇ ਉਹਦੀ ਲੱਤ ਟੁੱਟ ਜਾਂਦੀ ਹੈ। ਲੱਤ ਕਹਿੰਦੇ ਕਾਫੀ ਜਗ੍ਹਾ ਤੇ ਅਸੀਂ ਲੈ ਕੇ ਜਾਂਦੇ ਹਾਂ, ਲੱਤ ਦਾ ਆਪਰੇਸ਼ਨ ਵੀ ਹੁੰਦਾ ਹੈ। ਕਹਿੰਦੇ ਕਿ ਉਦੋਂ ਜਦੋਂ ਪਹਿਲਾਂ ਤਾਂ ਬੇਟਾ ਤੁਰਿਆ ਫਿਰਾ ਫਿਰਦਾ ਸੀ, ਕਦੇ ਕਿਤੇ ਜਾ ਕੇ ਨਸ਼ਾ ਕਰ ਆਉਣਾ, ਕਦੇ ਕਿਤੇ ਜਾ ਕੇ। ਕਹਿੰਦੇ ਜਦੋਂ ਐਕਸੀਡੈਂਟ ਹੋ ਕੇ ਲੱਤ ਟੁੱਟ ਜਾਂਦੀ ਹੈ, ਕਿਤੇ ਆਉਣ ਜਾਣ ਜੋਗਾ ਹੁੰਦਾ ਨਹੀਂ, ਫਿਰ ਉੱਧਰੋਂ ਉਹਨੂੰ ਨਸ਼ੇ ਦੀ ਤੋੜ ਲੱਗਦੀ ਹੈ। ਅੰਕਲ ਜੀ ਕਹਿੰਦੇ ਕਿ ਮੈਂ ਪਹਿਲਾਂ ਤੋਂ ਵੀ ਬਹੁਤ ਦੁਖੀ ਹੋ ਜਾਂਦਾ, ਕਿਉਂਕਿ ਮੈਨੂੰ ਹੁੰਦਾ ਕਿ ਮੈਂ ਇਸ ਨੂੰ ਨਸ਼ਾ ਨਹੀਂ ਦੇਣਾ। ਕਹਿੰਦੇ ਪਰ ਡਾਕਟਰ ਜੋ ਹੁੰਦੇ ਨੇ ਉਹ ਕਹਿੰਦੇ ਨੇ ਕਿ ਥੋੜ੍ਹਾ ਬਹੁਤਾ ਇਸ ਨੂੰ ਕੁਛ ਦਿਓ, ਨਹੀਂ ਤਾਂ ਇਸ ਨੂੰ ਦੀ ਜਿਹੜੀ ਹਾਲਤ ਤੇ ਸਿਹਤ ਉਹ ਵਿਗੜ ਸਕਦੀ ਆ।
ਇਸ ਤਰ੍ਹਾਂ ਕਰਕੇ ਖਾਲਸਾ ਜੀ ਅੰਕਲ ਜੀ ਕਹਿੰਦੇ ਵੀ ਅਸੀਂ ਕਿਵੇਂ ਨਾ ਕਿਵੇਂ ਕਰਕੇ ਥੋੜ੍ਹਾ ਟਾਈਮ ਉਸ ਨੂੰ ਮਹੀਨਾ ਡੇਢ ਹੌਸਪੀਟਲ 'ਚ ਰੱਖਿਆ। ਕਹਿੰਦੇ ਥੋੜ੍ਹੀ ਬਹੁਤ ਨਸ਼ਾ ਨਸ਼ਾ ਛਡਾਉਣ ਦੀ ਮੈਡੀਸਿਨ ਦਿੱਤੀ, ਲੱਤ ਦਾ ਆਪਰੇਸ਼ਨ ਕਰਵਾਇਆ। ਕਹਿੰਦੇ ਕਹਿੰਦੇ ਬਹੁਤ ਅਸੀਂ ਮੁਸ਼ਕਲਾਂ ਦੇਖੀਆਂ, ਕਹਿੰਦੇ ਬੇਟੇ ਦੇ ਪੱਖੋਂ ਵੀ, ਬੇਟੀ ਦੇ ਪੱਖੋਂ ਵੀ। ਕਹਿੰਦੇ ਜਦੋਂ ਬੇਟਾ ਇਸ ਤਰ੍ਹਾਂ ਹੋ ਗਿਆ, ਐਕਸੀਡੈਂਟ ਹੋਇਆ, ਅਸੀਂ ਬੇਟੀ ਨੂੰ ਫੋਨ ਕੀਤਾ ਪੈਸਿਆਂ ਦੇ ਲਈ, ਬੇਟੀ ਨੇ ਫਿਰ ਵੀ ਸਾਡਾ ਫੋਨ ਨਾ ਚੱਕਿਆ। ਕਹਿੰਦੇ ਵੀ ਫਿਰ ਸਾਡਾ ਜਿਹੜਾ ਬੇਟਾ ਸੀ ਮਹੀਨੇ ਡੇਢ ਹੌਸਪੀਟਲ ਰਹਿ ਕੇ ਕਹਿੰਦੇ ਜਦੋਂ ਘਰ ਆਉਂਦਾ ਏ, ਉਦੋਂ ਅੰਕਲ ਜੀ ਦੱਸ ਰਿਹਾ ਕਿ ਮੈਂ ਆਪਣੇ ਬੇਟੇ ਨਾਲ ਗੱਲਬਾਤ ਕਰਦਾ ਕਿ ਤੂੰ ਇਹ ਗਲਤੀ ਕੀਤੀ, ਇਸ ਗਲਤੀ ਦੀ ਵਜ੍ਹਾ ਦੇ ਨਾਲ ਤੇਰੇ ਨਾਲ ਇਹ ਸਭ ਕੁਝ ਹੋਇਆ ਹੈ, ਵੀ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਕੁਝ ਵੀ ਗਲਤ ਨਹੀਂ ਸੀ ਬੋਲਣਾ, ਵੀ ਤੁਸੀਂ ਜਗਦੀ ਜੋਤ ਨੂੰ ਥੱਲੇ ਥੱਲੇ ਸੁੱਟ ਕੇ, ਹੇਠਾਂ ਸੁੱਟ ਕੇ ਬੁਝਾਇਆ ਏ, ਵੀ ਇਸ ਕਰਕੇ ਤੁਹਾਡੇ ਨਾਲ ਇਹ ਸਭ ਕੁਝ ਹੋਇਆ ਏ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਅੰਕਲ ਜੀ ਕਹਿੰਦੇ ਜਦੋਂ ਮੈਂ ਆਪਣੇ ਬੇਟੇ ਨੂੰ ਕਹਿੰਦਾ, ਕਹਿੰਦੇ ਉਹ ਇੱਕ ਹੀ ਮੇਰੇ ਮੈਨੂੰ ਕਹਿੰਦਾ ਗੱਲ ਅੱਗੋਂ ਬੇਟਾ ਕਿ ਪਾਪਾ ਜਦੋਂ ਵੀ ਮੈਂ ਠੀਕ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਤੇ ਦਰ ਤੇ ਅੱਗੇ ਝੁੱਕ ਕੇ ਮੈਂ ਆਪਣੀ ਜੋ ਵੀ ਭੁੱਲਣਾ ਹੋਈ ਬਖਸ਼ਾ ਕੇ ਆਵਾਂਗਾ, ਤੇ ਨਾਲੇ ਮੈਂ ਜੋਤ ਦੇ ਵਿੱਚ ਘਿਓ ਵੀ ਪਾਵਾਂਗਾ, ਤੇ ਜਦੋਂ ਮੈਂ ਠੀਕ ਹੋ ਗਿਆ ਉਦੋਂ ਮੈਂ ਹੀ ਘਰ ਦੇ ਵਿੱਚ ਜੋਤ ਜਗਾਵਾਂ ਕਰਾਂਗਾ। ਜਿੰਨਾ ਟਾਈਮ ਮੈਂ ਠੀਕ ਨਹੀਂ ਹੈਗਾ ਵੀ ਤੁਸੀਂ ਹਰ ਰੋਜ਼ ਘਰ ਦੇ ਵਿੱਚ ਜੋਤ ਜਗਾਇਆ ਕਰੋ। ਇਸ ਤਰ੍ਹਾਂ ਖਾਲਸਾ ਜੀ ਉਹ ਅੰਕਲ ਜੀ ਕਹਿੰਦੇ ਕਿ ਮੇਰੇ ਬੇਟੇ ਨੇ ਜਦੋਂ ਮੈਨੂੰ ਇਹ ਗੱਲ ਬੋਲੀ, ਕਹਿੰਦੇ ਕਿ ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਇਹ ਹੋਇਆ ਕਿ ਚਲੋ ਕੱਲ੍ਹ ਨਹੀਂ ਤਾਂ ਅੱਜ ਮੇਰਾ ਬੇਟੇ ਨੂੰ ਕੁਛ ਨਾ ਕੁਛ ਸਮਝ ਤਾਂ ਆਈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤਾਂ ਹੋਈ। ਕਿਉਂਕਿ ਖਾਲਸਾ ਜੀ ਅੰਕਲ ਜੀ ਕਹਿੰਦੇ ਜਦੋਂ ਬੇਟਾ ਹੌਸਪੀਟਲ ਦੇ ਵਿੱਚ ਬਹੁਤ ਤੰਗ ਸੀ, ਪਰੇਸ਼ਾਨ ਸੀ ਲੱਤ ਦੇ ਦਰਦ ਤੋਂ ਜਾਂ ਨਸ਼ੇ ਦੀ ਤੋੜ ਤੋਂ, ਕਹਿੰਦੇ ਉਦੋਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਹੀ ਅਰਦਾਸ ਬੇਨਤੀ ਕੀਤੀ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਬੇਟੇ ਤੋਂ ਜੋ ਵੀ ਭੁੱਲ ਹੋਈ ਏ ਬਖਸ਼ਾਓ, ਵੀ ਮੈਂ ਘਰ ਦੇ ਵਿੱਚ ਹਰ ਰੋਜ਼ ਤੁਹਾਡੇ ਨਾਮ ਦੀ ਜੋਤ ਜਗਾਵਾਂ ਕਰਾਂਗਾ। ਕਹਿੰਦੇ ਉਸ ਦੇ ਬਾਅਦ ਵਿੱਚ ਮਹੀਨੇ ਡੇਢ ਬਾਅਦ ਸਾਨੂੰ ਛੁੱਟੀ ਮਿਲਦੀ, ਅਸੀਂ ਘਰ ਆ ਜਾਂਦੇ ਹਾਂ। ਫਿਰ ਬੇਟਾ ਇਹ ਸਭ ਆਪਣੇ ਪਾਪਾ ਨੂੰ ਕਹਿੰਦਾ ਗਾ। ਇਸ ਤਰ੍ਹਾਂ ਕਰਕੇ ਖਾਲਸਾ ਜੀ ਅੰਕਲ ਜੀ ਕਹਿੰਦੇ ਆ, ਕਹਿੰਦੇ ਕਿ ਮੈਂ ਹਰ ਰੋਜ਼ ਜੋਤ ਜਗਾਉਣੀ ਸ਼ੁਰੂ ਕਰਦਾ। ਕਹਿੰਦੇ ਹਰ ਰੋਜ਼ ਘਰ ਦੇ ਵਿੱਚ ਜੋਤ ਵੀ ਜਗਾਉਣਾ, ਜਿਵੇਂ ਪਾਠ ਕਰਦੇ ਸੀ ਉਹ ਪਾਠ ਵੀ ਕਰਦੇ, ਗੁਰਦੁਆਰਾ ਸਾਹਿਬ ਵੀ ਮੈਂ ਜਾਣਾ, ਮਹਾਰਾਜ ਦਾ ਪ੍ਰਕਾਸ਼ ਕਰਕੇ ਆਉਣਾ। ਕਹਿੰਦੇ ਕਿ ਬਹੁਤ ਜਿੰਨੀ ਕੁ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸੀ, ਮੈਂ ਪਾਠ ਹਰ ਰੋਜ਼ ਕਰਦਾ ਸੀ। ਜਦੋਂ ਨਿਹੰਗ ਸਿੰਘ ਨੇ ਉਹ ਅੰਕਲ ਜੀ ਨੂੰ ਦੱਸਿਆ ਸੀ ਜੋਤ ਦੇ ਬਾਰੇ, ਤੇ ਉਹਨਾਂ ਨੇ ਕਿਹਾ ਸੀ ਕਿ ਜੋਤ ਦਾ ਜੋ ਘਿਓ ਏ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੋਵੇ ਤੁਸੀਂ ਉਸ ਤੇ ਵੀ ਲਗਾ ਸਕਦੇ ਹੋ। ਖਾਲਸਾ ਜੀ ਅੰਕਲ ਜੀ ਨੂੰ ਉਹ ਗੱਲ ਯਾਦ ਆਈ ਤਾਂ ਉਹਨਾਂ ਨੇ ਕਿਹਾ ਕਿ ਜੋਤ ਦੇ ਵਿੱਚ ਜੋ ਘਿਓ ਬਚਣਾ ਮੈਂ ਆਪਣੇ ਬੇਟੇ ਦੀ ਲੱਤ ਤੇ ਲਗਾ ਦੇਣਾ।
ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਅਸੀਂ ਜੋ ਮੈਡੀਸਨ ਸੀ ਉਹ ਵੀ ਅਸੀਂ ਰੈਗੂਲਰ ਲੈਂਦੇ ਰਹੇ, ਡਾਕਟਰ ਤੋਂ ਜੋ ਸਲਾਹ ਸੀ, ਅਸੀਂ ਜੋ ਵੀ ਟਰੀਟਮੈਂਟ ਚੱਲਦਾ ਸੀ ਉਹ ਸਭ ਅਸੀਂ ਕਰਦੇ ਰਹੇ। ਪਰ ਹਰ ਰੋਜ਼ ਕਹਿੰਦੇ ਅਸੀਂ ਜੋਤ ਜਗਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਵੀ ਅਰਦਾਸ ਬੇਨਤੀ ਕਰਦੇ ਰਹੇ ਬੇਟੇ ਦੀ ਤੰਦਰੁਸਤੀ ਦੇ ਲਈ, ਤੇ ਨਾਲ ਨਾਲ ਅਸੀਂ ਆਪਣੀ ਬੇਟੀ ਦੇ ਲਈ ਵੀ ਅਰਦਾਸ ਬੇਨਤੀ ਕਰਦੇ ਰਹੇ ਕਿ ਮਹਾਰਾਜ ਸੱਚੇ ਪਾਤਸ਼ਾਹ, ਜਿਵੇਂ ਸਾਡਾ ਬੇਟਾ ਸਿੱਧੇ ਰਸਤੇ ਆਉਣ ਲੱਗਾ ਉਵੇਂ ਬੇਟੀ ਤੇ ਵੀ ਕਿਰਪਾ ਕਰੋ ਕਿ ਉਹ ਸਾਡੀ ਬੇਟੀ ਵੀ ਸਿੱਧੇ ਰਸਤੇ ਤੇ ਆਵੇ, ਸਾਨੂੰ ਘਰ ਫੋਨ ਕਰੇ, ਸਾਨੂੰ ਪੁੱਛੇ ਦੱਸੇ ਵੀ ਸਾਡੇ ਕੋਲ ਇੰਡੀਆ ਵੀ ਆਵੇ, ਸਾਨੂੰ ਮਿਲ ਕੇ ਜਾਵੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਹਰ ਰੋਜ਼ ਅਰਦਾਸ ਬੇਨਤੀ ਕਰਦੇ ਹਾਂ, ਪਾਠ ਕਰਦੇ ਹਾਂ, ਜੋਤ ਜਗਾਉਂਦੇ ਹਾਂ। ਤੇ ਕਹਿੰਦੇ ਸਾਨੂੰ ਅੰਕਲ ਜੀ ਦੱਸਦੇ ਆ, ਕਹਿੰਦੇ ਛੇ ਮਹੀਨੇ ਹੋ ਜਾਂਦੇ ਨੇ, ਛੇ ਮਹੀਨਿਆਂ ਦੇ ਬਾਅਦ ਬੇਟੇ ਨੂੰ ਕਹਿੰਦੇ ਫਰਕ ਪੈ ਜਾਂਦਾ ਲੱਤ ਨੂੰ, ਕਹਿੰਦੇ ਉਹ ਹਲਕਾ ਹਲਕਾ ਤੁਰ ਫਿਰ ਸਕਦੇ ਆ, ਜ਼ਿਆਦਾ ਤੇਜ਼ ਤੇਜ਼ ਡਾਕਟਰ ਨੇ ਮਨਾ ਕੀਤਾ ਸੀ। ਕਹਿੰਦੇ ਜਦੋਂ ਉਹ ਠੀਕ ਹੋ ਜਾਂਦਾ ਹੈ ਬੇਟਾ, ਅੰਕਲ ਜੀ ਕਹਿੰਦੇ ਅਸੀਂ ਪਰਿਵਾਰ ਸਮੇਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਜਾ ਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਤੇ ਬੇਟਾ ਇਹੀ ਅਰਦਾਸ ਬੇਨਤੀ ਕਰਦਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮੇਰੇ ਤੋਂ ਜੋ ਵੀ ਭੁੱਲ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਖਿਮਾ ਬਖਸ਼ਣੀ। ਤੇ ਉੱਥੇ ਜੋਤ ਦੇ ਵਿੱਚ ਘਿਓ ਵੀ ਬੇਟਾ ਪਾ ਕੇ ਆਉਂਦਾ ਹੈ ਅੰਕਲ ਜੀ ਦੱਸਦੇ, ਤੇ ਘਰ ਦੇ ਵਿੱਚ ਵੀ ਹਰ ਰੋਜ਼ ਕਹਿੰਦੇ ਜੋਤ ਜਗਾਉਂਦਾ, ਹਰ ਰੋਜ਼ ਜੋਤ ਜਗਾਉਂਦਾ ਹੈ ਤੇ ਆਪਣੀ ਭੈਣ ਦੇ ਲਈ ਵੀ ਅਰਦਾਸ ਬੇਨਤੀ ਕਰਦਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਜੋ ਮੇਰੀ ਭੈਣ ਹੈ ਉਹ ਮੈਨੂੰ ਮਿਲਣ ਆਵੇ ਤੇ ਸਾਡੇ ਨਾਲ ਗੱਲਬਾਤ ਕਰੇ। ਇਸ ਤਰ੍ਹਾਂ ਖਾਲਸਾ ਜੀ ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅੰਕਲ ਜੀ ਕਹਿੰਦੇ ਅਰਦਾਸ ਬੇਨਤੀ ਕਰਦੇ ਆ। ਪਹਿਲਾਂ ਬੇਟੇ ਦੀ ਲੱਤ ਬਿਲਕੁਲ ਠੀਕ ਹੋ ਜਾਂਦੀ ਏ, ਉਸ ਬਾਅਦ ਬੇਟਾ ਜਦੋਂ ਜੋਤ ਜਗਾਉਣ ਲੱਗਦਾ, ਕਹਿੰਦੇ ਕਿ ਦਸ ਦਿਨ ਵੀ ਨਹੀਂ ਪੈਂਦੇ ਜਿਹੜੀ ਸਾਡੀ ਬੇਟੀ ਏ ਉਹ ਕਹਿੰਦੇ ਸਾਨੂੰ ਆ ਕੇ ਸਰਪ੍ਰਾਈਜ਼ ਦਿੰਦੀ ਹੈ, ਸਿੱਧਾ ਘਰ ਵਾਪਸ ਆਉਂਦੀ ਹੈ ਇੰਡੀਆ ਮਿਲਣ ਲਈ। ਇਸ ਤਰ੍ਹਾਂ ਅੰਕਲ ਜੀ ਦੱਸਦੇ ਆ ਖਾਲਸਾ ਜੀ ਵੀ ਜਦੋਂ ਬੇਟੀ ਕਹਿੰਦੇ ਇੰਡੀਆ ਮਿਲਣ ਆਉਂਦੀ ਏ, ਸਾਨੂੰ ਬਿਨਾਂ ਦੱਸੇ ਪੁੱਛੇ ਕਹਿੰਦੇ ਸਾਨੂੰ ਸਰਪ੍ਰਾਈਜ਼ ਦਿੰਦੀ ਏ, ਕਹਿੰਦੇ ਅਸੀਂ ਖੁਦ ਵੀ ਹੈਰਾਨ ਰਹਿ ਜਾਂਦੇ ਆ। ਤਿੰਨ ਸਾਲ ਕਹਿੰਦੇ ਉਹਨਾਂ ਨੂੰ ਉਹਨੂੰ ਹੋ ਜਾਂਦੇ ਆ ਗਈ ਨੂੰ, ਨਾ ਕੋਈ ਫੋਨ ਆਉਂਦਾ ਹੈ ਕਹਿੰਦੇ, ਨਾ ਕੋਈ ਮੈਸੇਜ ਆਉਂਦਾ ਹੈ, ਨਾ ਸਾਡਾ ਫੋਨ ਚੱਕਦੀ ਸੀ। ਕਹਿੰਦੇ ਪਰ ਤਿੰਨ ਸਾਲ ਤੋਂ ਬਾਅਦ ਦੇ ਵਿੱਚ ਜਦੋਂ ਵੀ ਕਹਿੰਦੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ, ਕਹਿੰਦੇ ਜੋ ਬੇਟਾ ਸੀ ਗਲਤ ਰਸਤੇ ਤੋਂ ਪਿਆ ਉਹ ਵੀ ਠੀਕ ਹੋਇਆ, ਤੇ ਜੋ ਬੇਟੀ ਸੀ ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਹਿੰਦੇ ਇੰਡੀਆ ਸਾਨੂੰ ਮਿਲਣ ਆਈ। ਤੇ ਹੁਣ ਬੇਟਾ ਤੇ ਬੇਟੀ ਕਹਿੰਦੇ ਦੋਨੇ ਹੀ ਬਹੁਤ ਵਧੀਆ ਨੇ, ਸਾਡਾ ਪਰਿਵਾਰ ਵੀ ਹਸਮੁਖ ਵਧੀਆ ਰਹਿੰਦਾ ਗਾ ਘਰ ਦੇ ਵਿੱਚ। ਜੋ ਬੇਟਾ ਤੇ ਬੇਟੀ ਨੇ, ਪਹਿਲਾਂ ਬੇਟੀ ਸੀ ਕੈਨੇਡਾ ਗਈ ਹੋਈ, ਹੁਣ ਬੇਟਾ ਵੀ, ਦੋਨੇ ਭੈਣ ਭਰਾ ਕੈਨੇਡਾ ਨੇ। ਤੇ ਉਹ ਅੰਕਲ ਜੀ ਦੱਸਦੇ ਆ ਕਿ ਕਹਿੰਦੇ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀ ਸਾਡੇ ਤੇ ਕਿਰਪਾ ਹੋਈ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਦਾ ਪਰਿਵਾਰ ਏ ਜੋ ਇਕਜੁੱਟ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅੰਕਲ ਦੇ ਬੇਟੇ ਨੂੰ ਨਸ਼ਿਆਂ ਤੋਂ ਦੂਰ ਕੀਤਾ ਤੇ ਬੇਟੀ ਨੂੰ ਸਿੱਧੇ ਰਸਤੇ ਤੇ ਪਾਇਆ। ਇਸ ਤਰ੍ਹਾਂ ਖਾਲਸਾ ਜੀ, ਕਈ ਵਾਰ ਜਦੋਂ ਆਪਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਜਾਂਦੇ ਹਾਂ, ਭੁੱਲਾਂ ਚੁੱਕਾਂ ਕਰ ਜਾਂਦੇ ਹਾਂ, ਉਹਨਾਂ ਦੀ ਹੀ ਆਪਾਂ ਨੂੰ ਸਜ਼ਾ ਮਿਲਦੀ ਹੈ। ਪਰ ਫਿਰ ਵੀ ਜੇ ਆਪਾਂ, ਜਿਵੇਂ ਸਿਆਣੇ ਕਹਿੰਦੇ ਆ ਬਜ਼ੁਰਗ ਆਪਣੇ ਘਰ ਦੇ ਵਿੱਚ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰ ਆ ਜਾਂਦਾ ਤਾਂ ਉਹ ਭੁੱਲਿਆ ਨਹੀਂ ਹੁੰਦਾ ਗਾ। ਇਸ ਤਰ੍ਹਾਂ ਖਾਲਸਾ ਜੀ, ਉਸ ਪਰਿਵਾਰ ਤੇ ਉਸ ਅੰਕਲ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਨਾਲ ਉਹਨਾਂ ਦਾ ਬੇਟਾ ਤੇ ਬੇਟੀ ਨਸ਼ਿਆਂ ਤੋਂ ਦੂਰ ਹੋਇਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਆ, ਗੁਰਬਾਣੀ ਦੇ ਨਾਲ ਜੁੜੇ ਆ। ਸੋ ਇਹ ਸੀ ਖਾਲਸਾ ਜੀ ਉਸ ਅੰਕਲ ਦੀ ਹੱਡਬੀਤੀ, ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜਿਆ ਕਰੋ, ਗੁਰਦੁਆਰਾ ਸਾਹਿਬ ਵੀ ਜਾਇਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਕਦੇ ਵੀ ਕਿਸੇ ਦਾ ਮਾੜਾ ਨਾ ਕਰਿਓ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਕਦੇ ਵੀ ਮਾੜਾ ਨਹੀਂ ਹੋਣ ਦੇਣਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਕਾਰਜ ਰਾਸ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਸਭਨਾਂ ਭੈਣ ਭਰਾਵਾਂ ਦੇ ਕਾਰਜ ਰਾਸ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।